ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ ਤੇ ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਤੇ ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਣਾਵਾਂਗੇ ਕੇਕ। ਕੇਕ ਬਣਾਉਣਗੇ ਅੱਜ ਬੱਚੇ। ਅੱਜ ਆਪਾਂ ਬਣਾਵਾਂਗੇ ਚੀਜ਼ ਕੇਕ। ਉਹ ਬੱਚੇ ਬਣਾਉਣਗੇ, ਆਪਾਂ ਨਹੀਂ ਬਣਾ ਰਹੇ। ਤੇ ਇਹ ਆ ਆਪਾਂ ਕੇਕ ਬਣਾਉਣ ਵਾਸਤੇ ਬਿਸਕੁਟ ਲਏ ਦੇਸੀ ਘਿਓ ਵਾਲੇ ਜਿਹੜੇ ਬਣੇ ਆ, ਬਣਾਏ ਆ ਘਰੇ ਆਪਾਂ। ਨਾਲ ਇੱਕ ਕੌਲੀ ਖੰਡ ਲਈ ਤੇ ਇੱਕ ਕੌਲੀ ਆਪਾਂ ਮਲਾਈ ਲਈ ਆ। ਤੇ ਇਹਦੇ ਨਾਲ ਆਪਾਂ ਬੱਚੇ ਕੇਕ ਤਿਆਰ ਕਰਨਗੇ। ਬਿਸਕੁਟ ਆਪਾਂ ਗ੍ਰਾਈਂਡ ਕਰ ਲਏ ਆ ਤੇ ਆਪਾਂ ਇੱਕ ਬਾਉਲ 'ਚ ਕੱਢ ਲਿਆ ਤੇ ਹੁਣ ਪਾਵਾਂਗੇ ਇਹਦੇ ਵਿੱਚ ਆਪਾਂ ਘਿਓ। ਘਿਓ ਪਾ ਲਿਆ ਬੱਚਿਆਂ ਨੇ, ਇਹ ਮਿਕਸ ਕਰ ਲੈਣਗੇ ਚੰਗੀ ਤਰ੍ਹਾਂ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਆਪਾਂ, ਪਲੇਨ ਕਰਕੇ ਕਿ ਕੌਲੀ ਦੀ ਸਹਾਇਤਾ ਨਾਲ ਇਹਦੀ ਇੱਕ ਚੰਗੀ ਤਰ੍ਹਾਂ ਲੇਅਰ ਜੀ ਬਣਾ ਲਾਂਗੇ। ਲੇਅਰ ਬਣ ਜੂਗੀ ਥੱਲੇ ਇੱਕ। ਸੈੱਟ ਕਰ ਲਿਆ ਜੀ, ਇੱਕ ਲੇਅਰ ਬਣ ਗਈ ਹੈ ਤੇ ਇਹਨੂੰ ਦਸ ਕੁ ਮਿੰਟ ਆਪਾਂ ਫ੍ਰਿਜ 'ਚ ਰੱਖਾਂਗੇ ਜੰਮਣ ਵਾਸਤੇ। ਤੇ ਓਨਾ ਚਿਰ ਆਪਾਂ ਜਿਹੜੀ ਮਲਾਈ ਇਹਦੀ ਕਰੀਮ ਤਿਆਰ ਕਰ, ਮਿਕਸੀ ਜਾਰ ਵਿੱਚ ਮਲਾਈ ਨੂੰ ਪਾ ਲੈਨੇ ਆ। ਇਹ ਖੰਡ ਪਾ ਲਾਂਗੇ ਜਿਹੜੀ ਇੱਕ ਕੌਲੀ ਆਪਾਂ ਲਈ ਆ। ਇੱਕ ਚਮਚਾ ਆਪਾਂ ਸੁੱਕਾ ਦੁੱਧ ਪਾਵਾਂਗੇ। ਇਹਨੂੰ ਗ੍ਰਾਈਂਡ ਕਰ ਲੈਨੇ ਆ, ਚੰਗੀ ਤਰ੍ਹਾਂ ਮਿਕਸ ਹੋ ਜਾਊਗਾ। ਚਲੋ, ਇਹ ਚੀਜ਼ ਕਰੀਮ ਜਿਹੜੀ ਆਪਾਂ ਬਣਾਈ ਹੈ ਆਪਣੀ ਤਿਆਰ ਹੋ ਗਈ ਤੇ ਆਪਾਂ ਵਿੱਚ ਪਾ ਲਾਂਗੇ। ਇਹਦੀ ਵੀ ਇੱਕ ਲੇਅਰ ਬਣ ਜਾਊਗੀ। ਤੇ ਕਰੀਮ ਆਪਾਂ ਸਾਰੀ ਉੱਪਰ ਲਾਤੀ ਆ, ਕਰੀਮ ਦੀ ਲੇਅਰ ਲੱਗ ਗਈ ਆ। ਇਹ ਕਰੀਮ ਦੀ ਲੇਅਰ ਆਪਾਂ ਉੱਪਰ ਲਾ ਲਈ ਆ ਤੇ ਇਹਨੂੰ ਹੁਣ ਆਪਾਂ ਫੇਰ ਦਸ ਮਿੰਟ ਫ੍ਰਿਜ 'ਚ ਰੱਖਾਂਗੇ। ਇਹ ਆਪਾਂ ਖੰਡ ਤੋਂ ਕੈਰੀਮਲ ਤਿਆਰ ਕੀਤਾ ਘਰੇ ਹੀ, ਇਹਦੀ ਵੀ ਆਪਾਂ ਇੱਕ ਲੇਅਰ ਲਾ ਲਾਂਗੇ। ਆ ਲਓ ਜੀ, ਕੇਕ ਆਪਣਾ ਬਣ ਕੇ ਤਿਆਰ ਹੈ। ਆਪਾਂ ਦਸ ਮਿੰਟ ਫ੍ਰਿਜ 'ਚ ਰੱਖਿਆ ਸੀ ਤੇ ਵੇਖੋ ਕਿੱਡਾ ਵਧੀਆ ਬਣ ਗਿਆ ਵਾ। ਕੇਕ ਆਪਣਾ ਬੱਚਿਆਂ ਨੇ ਤਿਆਰ ਕੀਤਾ ਵਾ ਤੇ ਆਪਾਂ ਕੱਟ ਕੇ ਵੇਖਦੇ ਹਾਂ ਕਿਹੋ ਜਿਹਾ ਬਣਿਆ ਵਾ। ਆ ਵੇਖੋ ਕੇਕ ਆਪਣਾ ਕਿੱਡਾ ਵਧੀਆ ਬਣਿਆ ਵਾ, ਬੱਚਿਆਂ ਨੇ ਤਿਆਰ ਕੀਤਾ ਵਾ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਦੱਬ ਕੇ ਕਰ ਦਿਓ ਤੇ ਸਬਸਕ੍ਰਾਈਬ ਵੀ ਕਰਿਓ। ਤੇ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।